ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜੋ ਤੀਸਰਾ ਬਚਨ ਕੀਤਾ ਸੀ, ਬਵੰਜਾ ਬਚਨਾਂ ਵਿੱਚੋਂ ਤੀਸਰਾ ਬਚਨ ਸੀ ਗੁਰਬਾਣੀ ਨੂੰ ਕੰਠ ਕਰਨਾ, ਕੰਠ ਕਰਨੀ ਗੁਰਬਾਣੀ। ਕਿਸੇ ਧਨਾਢ ਮਨੁੱਖ ਕੋਲ ਬੇਅੰਤ ਜਾਇਦਾਦ, ਜ਼ਮੀਨ, ਮਕਾਨ, ਧਨ ਦੌਲਤ, ਰੁਪਇਆ ਪੈਸਾ ਕਿੰਨਾ ਕੁਝ ਵੀ ਹੋਵੇ, ਪਰ ਉਹ ਇਹ ਸਭ ਕਾਸੇ ਨੂੰ ਨਾਲ ਨਹੀਂ ਲਈ ਫਿਰਦਾ। ਮੰਨ ਲਓ ਇੱਕ ਧਨੀ ਮਨੁੱਖ ਕਿਧਰੇ ਦਿਸ਼ਾਵਰ ਜਾਂਦਾ ਹੈ ਤੇ ਉੱਥੇ ਜਾ ਕੇ ਕਿਸੇ ਵਪਾਰੀ, ਦੁਕਾਨਦਾਰ ਜਾਂ ਆੜ੍ਹਤੀ ਨੂੰ ਕਹੇ ਕਿ ਮੈਨੂੰ ਫਲਾਂ ਫਲਾਂ ਮਾਲ ਦੇ ਦੇ, ਤਾਂ ਉਹ ਇਹੀ ਪ੍ਰਸ਼ਨ ਕਰੇਗਾ ਕਿ ਤੁਹਾਡੇ ਕੋਲ ਕਿੰਨੇ ਪੈਸੇ ਹਨ ਇਸ ਦੀ ਅਦਾਇਗੀ ਲਈ। ਇਹ ਤਾਂ ਗੱਲ ਹੋ ਗਈ ਵਪਾਰ ਦੀ। ਜੇ ਉਹ ਧਨੀ ਮਨੁੱਖ ਦੁਕਾਨਦਾਰ ਕੋਲੋਂ ਜਾਂ ਹੋਟਲ ਵਾਲੇ ਕੋਲੋਂ ਆਪਣੀ ਭੁੱਖ ਮਿਟਾਉਣ ਲਈ ਕੁਝ ਖਾਣ ਵਾਸਤੇ ਮੰਗੇ, ਪਰ ਉਸ ਨੂੰ ਪੈਸੇ ਨਾ ਦੇ ਸਕੇ ਤੇ ਕਹੇ ਕਿ ਮੇਰੇ ਕੋਲ ਕਰੋੜਾਂ ਦੀ ਜਾਇਦਾਦ ਹੈ, ਤਾਂ ਉਹ ਦੁਕਾਨਦਾਰ ਝੱਟ ਕਹੇਗਾ ਕਹੇਗਾ ਕਿ ਹੋਵੇਗੀ, ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ, ਮੈਨੂੰ ਤਾਂ ਇਹ ਦੱਸੋ ਕਿ ਤੁਹਾਡੇ ਖੀਸੇ ਵਿੱਚ ਪੈਸੇ ਹਨ। ਬਿਲਕੁਲ ਇਸੇ ਤਰ੍ਹਾਂ ਜੇ ਕਿਸੇ ਵਿਦਵਾਨ ਕੋਲ ਵੱਡੇ ਭਵਨ ਵਿੱਚ ਰੱਖਿਆ ਪੁਸਤਕਾਲਾ ਹੋਵੇ, ਉਸ ਦੇ ਸੌਣ ਵਾਲੇ ਕਮਰੇ ਵਿੱਚ ਆਲੇ ਦੁਆਲੇ ਪੁਸਤਕਾਂ ਦਾ ਢੇਰ ਲੱਗਾ ਹੋਵੇ, ਘਰ ਵਿੱਚ ਵੀ ਥਾਂ-ਥਾਂ ਪੁਸਤਕਾਂ ਬੈਠਕ ਤੇ ਦੂਜੇ ਕਮਰਿਆਂ ਦੀਆਂ ਅਲਮਾਰੀਆਂ ਵਿੱਚ ਸਜੀਆਂ ਹੋਣ, ਤੇ ਜਦ ਕਿਧਰੇ ਬਾਹਰ ਜਾਏ ਤਾਂ ਕੀ ਉਹ ਆਪਣੇ ਨਾਲ ਬਕਸਿਆਂ ਵਿੱਚ ਕਿਤਾਬਾਂ ਭਰ ਕੇ ਲੈ ਜਾਏਗਾ? ਇਸ ਸਾਰੇ ਦਾ ਲਾਭ ਉਸ ਨੂੰ ਸ਼ਾਇਦ ਇਸ ਤੋਂ ਵੱਧ ਨਹੀਂ ਹੋ ਸਕਦਾ ਕਿ ਉਸ ਕੋਲ ਬਹੁਤ ਕਿਤਾਬਾਂ ਹਨ। ਗੱਲ ਤਾਂ ਉਸ ਗਿਆਨ ਦੀ ਹੋਵੇਗੀ ਜਿਹੜਾ ਉਸਨੇ ਹਾਸਲ ਕੀਤਾ ਹੈ, ਹਿਰਦੇ ਵਸਾਇਆ ਹੈ, ਕੰਠਾਗਿਰ ਕੀਤਾ ਹੈ। ਇੱਕ ਪੁਰਾਤਨ ਮੁਹਾਵਰਾ ਇੱਥੇ ਕਿੰਨਾ ਢੁਕਦਾ ਹੈ ਕਿ ਪੈਸ ਪੈਸਾ ਗੱਠ ਤੇ ਬਾਣੀ ਕੰਠ, ਪੈਸਾ ਗੰਠ ਤੇ ਬਾਣੀ ਕੰਠ। ਅੱਜ ਕੱਲ੍ਹ ਇੱਕ ਅਜੀਬ ਰਿਵਾਜ ਚੱਲ ਗਿਆ। ਇਸ ਮਸ਼ੀਨੀ ਯੁੱਗ ਵਿੱਚ ਮਨੁੱਖ ਮਸ਼ੀਨਾਂ ਦਾ ਇੰਨਾ ਗੁਲਾਮ ਹੋ ਗਿਆ ਕਿ ਆਪ ਵੀ ਅੱਧ ਪਚੱਧੀ ਮਸ਼ੀਨ ਹੀ ਬਣ ਕੇ ਰਹਿ ਗਿਆ। ਅੱਜ ਤੋਂ ਚੌਥਾਈ ਅੱਧੀ ਸਦੀ ਪਹਿਲਾਂ ਸਕੂਲਾਂ, ਪਾਠਸ਼ਾਲਾਵਾਂ ਵਿੱਚ ਪਹਾੜੇ ਯਾਦ ਕਰਾਉਣ ਦਾ ਰਿਵਾਜ ਸੀ। ਇਹ ਨਹੀਂ ਕਹਿ ਸਕਦੇ ਕਿ ਇਸ ਦਾ ਕਿੰਨਾ ਕੁ ਲਾਭ ਹੁੰਦਾ ਸੀ ਜੀਵਨ ਵਿੱਚ, ਪਰ ਇੱਕ ਗੱਲ ਤਾਂ ਜ਼ਰੂਰ ਹੈ ਕਿ ਦਿਮਾਗ ਦੀ ਗ੍ਰਹਿਣ ਕਰਨ ਦੀ ਸਮਰੱਥਾ ਜ਼ਰੂਰ ਵੱਧਦੀ ਸੀ। ਹੁਣ ਇਮਤਿਹਾਨਾਂ ਵਿੱਚ ਨਕਲ ਤਾਂ ਭਾਵੇਂ ਅਜੇ ਜਾਇਜ਼ ਕਰਾਰ ਨਹੀਂ ਦਿੱਤੀ ਗਈ, ਪਰ ਕੈਲਕੂਲੇਟਰ ਅਤੇ ਸਾਇੰਸ ਕੈਲਕੂਲੇਟਰ ਦੀ ਆਗਿਆ ਦੇ ਦਿੱਤੀ ਗਈ ਹੈ। ਬਾਹਰਲੇ ਦੇਸ਼ਾਂ ਵਿੱਚ ਤਾਂ ਵਿਦਿਆਰਥੀ ਇਹਨਾਂ ਦਾ ਇਸਤੇਮਾਲ ਖੁੱਲ੍ਹੇਆਮ ਕਰ ਰਹੇ ਨੇ। ਭਾਵ ਇਹ ਹੈ ਕਿ ਯਾਦ ਕਰਨ ਦੀ ਆਦਤ ਜਿਵੇਂ ਘਟਦੀ ਤੇ ਹਟਦੀ ਜਾ ਰਹੀ ਹੈ। ਸਾਡੇ ਸਮੇਂ ਜਦੋਂ ਅਸੀਂ ਸਕੂਲ ਪੜ੍ਹਦੇ ਵਿਦਿਆਰਥੀ ਸਾਂ ਤਾਂ ਸਕੂਲਾਂ ਵਿੱਚ ਵੀ ਬਾਣੀ ਕੰਠ ਕਰਾਈ ਜਾਂਦੀ ਸੀ ਤੇ ਬਾਣੀ ਕੰਠ ਮੁਕਾਬਲੇ ਹੁੰਦੇ ਸਨ। ਘਰਾਂ ਵਿੱਚ ਮਾਪੇ, ਖਾਸ ਕਰਕੇ ਮਾਵਾਂ ਤੇ ਦਾਦੀਆਂ, ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਵਾਦੀਆਂ ਪਾਉਂਦੀਆਂ ਸਨ, ਲਾਲਚ ਦਿੰਦੀਆਂ ਸਨ, ਉਤਸ਼ਾਹਿਤ ਕਰਦੀਆਂ ਸਨ ਕਿ ਉਹ ਬਾਣੀ ਕੰਠਾਗਿਰ ਕਰਨ। ਪਰ ਹੁਣ ਜੰਮਦਾ ਤੇ ਹੋਸ਼ ਸੰਭਾਲਦਾ ਬੱਚਾ ਕਿਤਾਬਾਂ ਦੇ ਬੋਝ ਹੇਠਾਂ ਇੰਨਾ ਆ ਗਿਆ ਕਿ ਮਾਪੇ ਮਸਾਂ ਉਹਦੇ ਤੋਂ ਹੋਮਵਰਕ ਹੀ ਕਰਾ ਸਕਦੇ ਹਨ। ਬਾਕੀ ਤੇ ਇਹ ਸਭ ਕੁਝ ਜਿਵੇਂ ਹੋਮ ਕਰ ਦਿੱਤਾ ਜਾ ਰਿਹਾ, ਸੁਆਹ ਕਰ ਦਿੱਤਾ ਜਾ ਰਿਹਾ। ਪਿੱਛੇ ਜਿਹੇ ਇੱਕ ਬਹੁਤ ਨਾਮਵਰ ਵੱਡੇ ਪਬਲਿਕ ਸਕੂਲ ਦਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਸੀ, ਜਿਸ ਦੇ ਵਿੱਚ ਬਾਣੀ ਕੰਠ ਦੇ ਇਨਾਮ ਵੰਡਣੇ ਸਨ। ਸਰੋਤਿਆਂ ਵਿੱਚ ਬੈਠੇ ਪੋਟਿਆਂ ਤੇ ਗਿਣਦਾ ਰਿਹਾ, ਢਾਈ ਹਜ਼ਾਰ ਦੀ ਗਿਣਤੀ ਵਿੱਚੋਂ ਕੁੱਲ ਸੰਤਾਲੀ ਬੱਚੇ ਸਨ ਜਿਨ੍ਹਾਂ ਨੂੰ ਜਪਜੀ ਸਾਹਿਬ ਜ਼ਬਾਨੀ ਯਾਦ ਸੀ ਤੇ ਇੱਕ ਇੱਕ ਦੋ ਦੋ ਚਾਰ ਐਸੇ ਸਨ ਜਿਨ੍ਹਾਂ ਨੂੰ ਪੰਜ ਬਾਣੀਆਂ ਤਾਂ ਇਸ ਤੋਂ ਵੱਧ ਕੁਝ ਹੋਰ ਆਉਂਦਾ ਸੀ। ਸਾਨੂੰ ਤਾਂ ਡਰ ਭਾਸਦਾ ਹੈ ਕਿ ਸਾਡੀਆਂ ਆਤਮਾਵਾਂ ਹੀ ਤਾਂ ਨਹੀਂ ਬਦਲ ਜਾਂਦੀਆਂ। ਕੁਝ ਕੁ ਭਊ ਤੇ ਭਾਊ ਵਾਲੇ ਮਾਪੇ ਤੇ ਸਿਆਣੇ ਬੱਚੇ ਇਹ ਕਹਿੰਦੇ ਹਨ ਕਿ ਕੋਈ ਨਹੀਂ ਜੀ, ਅਸੀਂ ਗੁਟਕੇ ਤੋਂ ਪਾਠ ਕਰ ਲੈਂਦੇ ਹਾਂ। ਗੱਲ ਠੀਕ ਹੈ, ਜੇ ਨੇਮ ਨਾਲ ਪਾਠ ਗੁਟਕੇ ਤੋਂ ਕੀਤਾ ਜਾਵੇ ਤਾਂ ਵੀ ਯਾਦ ਹੋ ਜਾਂਦਾ, ਪਰ ਜਦੋਂ ਇਹੀ ਬੱਚੇ ਜਵਾਨ ਹੋ ਕੇ ਜ਼ਿੰਮੇਵਾਰ ਅਹੁਦਿਆਂ ਅਤੇ ਅਸਥਾਨਾਂ ਤੇ ਲੱਗਦੇ ਹਨ ਤਾਂ ਉਹਨਾਂ ਦੇ ਆਲੇ ਦੁਆਲੇ ਖਲਜਗਣ ਬਾਣੀ ਤੋਂ ਟੁੱਟਣ ਤੇ ਬਾਣੀ ਨੂੰ ਭੁਲਾਉਣ ਵਿੱਚ ਪੂਰੀ ਮਦਦ ਕਰਦਾ ਹੈ। ਜੇ ਉਹਨਾਂ ਨੇ ਪਹਿਲਾਂ ਗੁਰੂ ਕਿਰਪਾ ਦੁਆਰਾ ਬਖਸ਼ੇ ਉਦਮ ਨਾਲ ਬਾਣੀ ਕੰਠ ਕੀਤੀ ਹੈ ਤਾਂ ਉਸ ਵੇਲੇ ਉਹ ਇਸ ਤੋਂ ਲਾਭ ਪ੍ਰਾਪਤ ਤਾਂ ਕਰਨਗੇ ਹੀ, ਸਗੋਂ ਬਾਣੀ ਨਾਲ ਜੁੜੇ ਰਹਿਣਗੇ ਤੇ ਟੁੱਟਣਗੇ ਨਹੀਂ। ਇਹ ਠੀਕ ਹੈ ਕਿ ਸਾਨੂੰ ਪਾਠ ਬੈਠ ਕੇ, ਠਹਿਰਾ ਕੇ ਅਤੇ ਵਿਚਾਰ ਕੇ ਕਰਨਾ ਚਾਹੀਦਾ, ਪਰ ਜੇ ਕਦੀ ਸਮਾਂ ਐਸਾ ਆ ਜਾਏ ਕਿ ਪਾਠ ਦਾ ਸਮਾਂ ਸਫ਼ਰ ਜਾਂ ਡਿਊਟੀ ਆਦਿ ਦੌਰਾਨ ਆ ਜਾਏ ਤਾਂ ਇਹ ਪਵਿੱਤਰ ਨੇਮ ਟੁੱਟੇਗਾ ਨਹੀਂ। ਬਾਣੀ ਕੰਠ ਕਰਨ ਦਾ ਇੱਕ ਹੋਰ ਮਹੱਤਵ ਹੈ, ਇੱਕ ਤਰੀਕਾ ਹੈ ਵਸਤਾਂ ਨੂੰ ਭੌਤਿਕ ਤਰੀਕੇ ਨਾਲ ਆਪਣੇ ਅੰਦਰ ਲਿਜਾਣ ਦਾ ਭਾਵ ਜਿਸ ਵਸਤੂ ਨੂੰ ਸੇਵਣਾ ਹੈ, ਖਾਣਾ ਹੈ, ਉਹ ਮੂੰਹ ਵਿੱਚ ਪਾਈ ਜਾਏ, ਗਲੇ ਤੋਂ ਲੰਘਾਈ ਜਾਏ ਤੇ ਫਿਰ ਅੰਦਰ ਪੁੱਜ ਕੇ ਸੰਮਿਲਿਤ ਹੋ ਕੇ ਰਚ ਮਿਚ ਕੇ ਖੂਨ ਦਾ ਹਿੱਸਾ ਬਣ ਜਾਏ। ਬਿਲਕੁਲ ਇਸੇ ਤਰ੍ਹਾਂ ਮੂੰਹੋਂ ਪੜ੍ਹੀ ਬਾਣੀ, ਕੰਠ ਤੋਂ ਉਤਰੀ ਬਾਣੀ, ਅੰਦਰ ਗਈ ਬਾਣੀ, ਖੂਨ ਵਿੱਚ ਰਚੀ ਬਾਣੀ ਸਾਡੇ ਚਾਲ ਚੱਲਣ ਦਾ ਕੇਵਲ ਹਿੱਸਾ ਹੀ ਨਹੀਂ ਬਣ ਜਾਏਗੀ, ਸਗੋਂ ਸਾਡਾ ਸੰਚਾਲਨ ਵੀ ਕਰੇਗੀ। ਸੋ ਬਾਣੀ ਕੰਠ ਕਰਨਾ ਇਸੇ ਲਈ ਹੀ ਸਤਿਗੁਰੂ ਨੇ ਬਖਸ਼ਿਸ਼ ਕਰਕੇ ਹੁਕਮਾਂ ਵਿੱਚ ਸ਼ਾਮਿਲ ਕੀਤਾ। ਇਸ ਬਹਾਨੇ ਬਾਣੀ ਯਾਦ ਨਹੀਂ ਸੀ ਹੁੰਦੀ, ਸਮਾਂ ਨਹੀਂ ਹੈ ਜੀ। ਦਰਅਸਲ ਗੱਲ ਇਹ ਹੈ ਕਿ ਅਜੋਕਾ ਮਾਨਵੀ ਮਨ ਜਾਂ ਬਾਲਕ ਦਾ ਮਨ ਉਧਰ ਝੁਕਾਅ ਹੀ ਨਹੀਂ ਰੱਖਦਾ, ਉਹਦੇ ਵਾਸਤੇ ਉਹਨੂੰ ਪ੍ਰੇਰਿਆ ਹੀ ਨਹੀਂ ਜਾਂਦਾ। ਅੱਜ ਦੇ ਸਾਇੰਸਦਾਨ ਜੋ ਜੈਨੇਟਿਕ ਇੰਜੀਨੀਅਰਿੰਗ ਤੇ ਕੰਮ ਕਰ ਰਹੇ ਹਨ, ਉਹ ਕਹਿੰਦੇ ਹਨ ਕਿ ਵਸਤ ਅਕਾਲ ਪੁਰਖ ਵੱਲੋਂ ਅੰਦਰ ਹੀ ਰੱਖੀ ਹੋਈ ਹੈ ਤੇ ਇਸ ਸੰਬੰਧੀ ਅੱਸੀ ਪ੍ਰਤੀਸ਼ਤ ਕਾਰਜ ਪ੍ਰਕਿਰਤੀ ਨੇ ਪਹਿਲਾਂ ਹੀ ਸੰਪੰਨ ਕੀਤਾ ਹੋਇਆ, ਦਸ ਤੋਂ ਵੀਹ ਪ੍ਰਤੀਸ਼ਤ ਕੋਸ਼ਿਸ਼ ਅਸਾਂ ਕਰਨੀ ਹੈ। ਇਸ ਦਾ ਮਤਲਬ ਹੈ ਕਿ ਜੇ ਬਾਣੀ ਕੰਠ ਨਹੀਂ ਕੀਤੀ ਜਾ ਰਹੀ ਤਾਂ ਅਸੀਂ ਅਵੇਸਲੇ ਹਾਂ, ਵਿਹਲ ਪਸੰਦ ਹਾਂ, ਬੇਧਿਆਨੇ ਹਾਂ। ਗੁਰਬਾਣੀ ਤਾਂ ਬੜੇ ਪਿਆਰ ਨਾਲ ਸਾਨੂੰ ਹਰਾਮਖੋਰ ਤੱਕ ਕਹਿੰਦੀ ਹੈ। ਜੇ ਇੱਕ ਪੰਜਵੀਂ ਸੱਤਵੀਂ ਜਮਾਤ 'ਚ ਪੜ੍ਹਦੇ ਬੱਚੇ ਨੂੰ ਪਤਾ ਹੈ ਕਿ ਫਿਲਮ ਐਕਟਰ ਗੁਲਜ਼ਾਰ ਜਿਹਲਮ ਦਾ ਜੰਮਪਲ ਹੈ, ਉਹਦੀ ਵਹੁਟੀ ਰਾਖੀ ਬੰਗਾਲ ਦੀ ਹੈ ਅਤੇ ਉਹਨਾਂ ਦੇ ਜੰਮੀ ਬੇਟੀ ਮੇਘਨਾ ਦਾ ਨਾਂ ਉਹਨਾਂ ਨੇ ਬੰਗਾ ਬੰਗਲਾਦੇਸ਼ ਵਿੱਚ ਰਹਿ ਗਈ ਨਦੀ ਦੇ ਨਾਮ ਉੱਤੇ ਰੱਖਿਆ ਹੈ, ਤਾਂ ਕਿੰਨੇ ਅਫਸੋਸ ਦੀ ਗੱਲ ਹੈ ਕਿ ਉਹਨਾਂ ਨੂੰ ਆਪਣੇ ਬਹੁਮੁੱਲੇ ਵਿਰਸੇ ਬਾਰੇ ਕੁਝ ਵੀ ਨਹੀਂ ਪਤਾ। ਹੋਰ ਧਾਰਮਿਕ ਸਾਹਿਤ ਤੇ ਇਤਿਹਾਸ ਤਾਂ ਦੂਰ ਦੀ ਗੱਲ, ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਵੀ ਨਹੀਂ ਆਉਂਦੀਆਂ। ਇਹ ਤੱਥ ਬੜਾ ਚਕਰਿਤ ਕਰਦੇ ਹਨ, ਭੁਚੱਕਾ ਕਰ ਦਿੰਦੇ ਹਨ, ਪਰ ਫਿਰ ਵੀ ਇਹ ਕਹਿਣਾ ਬਣਦਾ ਹੈ ਕਿ ਇਹ ਬਹਾਨੇਬਾਜ਼ੀ ਹੈ, ਸਿਰਫ ਬਹਾਨੇਬਾਜ਼ੀ। ਜੇ ਕੁਝ ਹੋਰ ਹੈ ਤਾਂ ਉਹ ਧੋਖਾਦੇਹੀ ਹੈ ਜੋ ਅਸੀਂ ਕਿਸੇ ਨੂੰ ਨਹੀਂ, ਆਪਣੇ ਆਪ ਨੂੰ ਦੇ ਕੇ ਆਪਣੇ ਆਪ ਨੂੰ ਆਪਣੇ ਅਸਲੇ ਤੋਂ ਦੂਰ ਕਰ ਰਹੇ ਹਾਂ। ਇੱਕ ਬੜੀ ਮਜ਼ੇਦਾਰ ਗੱਲ ਹੈ, ਜਿਹੜੇ ਅਸਲੇ ਨੂੰ ਛੱਡ ਕੇ ਔਝੜ ਪਏ ਜਾਂ ਗਵਾਚੇ ਹੋਏ ਹਨ, ਉਹਨਾਂ ਦਾ ਹਾਲ ਇੰਝ ਹੀ ਹੈ ਜਿਵੇਂ ਗਲ ਵਿੱਚ ਫਾਹੀ ਪਾਈ ਹੋਵੇ ਜਾਂ ਗੁਲਾਮੀ ਦੀਆਂ ਜ਼ੰਜੀਰਾਂ ਪਈਆਂ ਹੋਣ। ਪਰ ਜਿਨ੍ਹਾਂ ਗੱਲਾਂ ਵਿੱਚ, ਜਿਨ੍ਹਾਂ ਗਲਿਆਂ ਵਿੱਚ, ਜਿਨ੍ਹਾਂ ਕੰਠਾਂ ਵਿੱਚ ਬਾਣੀ ਹੈ, ਉਹਨਾਂ ਦੇ ਕੰਠਾਂ ਵਿੱਚ ਇਹ ਜੰਜੀਰਾਂ ਨਹੀਂ ਪੈ ਸਕਦੀਆਂ। ਕੰਠ ਇੱਕੋ ਹੀ ਹੈ, ਭਾਵੇਂ ਉਸ ਕੰਠ ਵਿੱਚ ਗੁਰਬਾਣੀ ਰੱਖ ਲਈ ਜਾਵੇ ਤੇ ਭਾਵੇਂ ਉਸ ਕੰਠ ਵਿੱਚ ਜੰਜੀਰਾਂ ਪਾ ਲਈਆਂ ਜਾਣ। ਗੁਰੂ ਉਹਨਾਂ ਦੇ ਬਲਿਹਾਰਣੇ ਜਾਂਦਾ ਜਿਨ੍ਹਾਂ ਨੇ ਗੁਰਬਾਣੀ ਕੰਠ ਵਿੱਚ ਰੱਖ ਕੇ ਉਸ ਨੂੰ ਹਿਰਦੇ ਵਿੱਚ ਧਾਰਨ ਦਾ ਧਿਆਨ ਕੀਤਾ। ਕੰਠ ਮਾਲਾ ਜੀਵਾ ਰਾਮ, ਸਹਿਸ ਨਾਮ ਲੈ ਲੈ ਕਰਿਓ ਸਲਾਮ। ਹਿਰਦੇ ਵਿੱਚ ਵਸਿਆ ਨਾਮ ਜੀਭਾ ਤੇ ਆਏਗਾ, ਜੀਭ ਉੱਤੇ ਜੋ ਨਾਮ ਹੈ ਇਹੀ ਗਲੇ ਦੀ ਮਾਲਾ ਵਾਂਗ ਹੈ। ਹਰੀ ਰਾਏ ਦੇ ਕੰਠ ਲੱਗਣ ਲਈ ਮੋਤੀਆਂ, ਮਣੀਆਂ, ਹੀਰਿਆਂ, ਰੁਦਰਾਖ ਜਾਂ ਉਹਨਾਂ ਦੀ ਮਾਲਾ ਪਾਉਣ ਦੀ ਲੋੜ ਨਹੀਂ, ਬਲਕਿ ਬਾਣੀ ਹੀ ਕੰਠ ਵਿੱਚ ਰੱਖਣ ਦੀ ਲੋੜ ਹੈ। ਜਦੋਂ ਬਾਣੀ ਸਾਡਾ ਅੰਗ ਬਣ ਕੇ ਸਾਡੇ ਕੰਠ ਪਵੇਗੀ ਤਾਂ ਗੁਰੂ ਪਾਤਸ਼ਾਹ ਸਾਨੂੰ ਆਪਣੇ ਕੰਠ ਲਾ ਲੈਣਗੇ। ਪੋਖ ਤੁਖਾਰ ਨ ਵਿਆਪਈ ਕੰਠ ਮਿਲਿਆ ਹਰਿ ਨਾਉ, ਮਨ ਬੇਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਉ। ਮਹੀਨੇ ਪੋਹ ਵਰਗੀ ਸਿਥਲਤਾ ਜ਼ਿੰਦਗੀ ਵਿੱਚੋਂ ਹਟ ਜਾਂਦੀ ਹੈ ਜਦੋਂ ਹਰੀ ਅਕਾਲ ਰੂਪੀ ਗੁਰੂ ਸਰੂਪ ਗੁਰਬਾਣੀ ਕੰਠ ਵਿੱਚ ਹੁੰਦੀ ਹੈ। ਗੁਰੂ ਕਿਰਪਾ ਕਰੇ, ਉਦਮ ਬਖਸ਼ੇ, ਬਾਣੀ ਕੰਠਾਗਿਰ ਹੋਵੇ, ਹਿਰਦੇ ਧਾਰਨ ਹੋਵੇ ਤੇ ਸਹਿਜ ਸੁੱਖ ਪ੍ਰਾਪਤ ਪ੍ਰਾਪਤ ਹੋਵੇ। ਤਾਂ ਇਸ ਲਈ ਸਾਨੂੰ ਸਾਰਿਆਂ ਨੂੰ ਬਾਣੀ ਨੂੰ ਕੰਠ ਕਰਨਾ ਚਾਹੀਦਾ ਹੈ। ਇਹੀ ਦਸਮ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤੀਸਰਾ ਬਚਨ ਸੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।